ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਤਿਆਰੀ ਪੂਰੀ ਮੱਘ ਚੁੱਕੀ ਹੈ ਤੇ ਅੱਜ ਵਿਆਹ ਵਾਲੇ ਘਰ ਮੁੰਡੇ ਦੇ ਬਟਨਾ ਲੱਗਣਾ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਜਾਗੋ ਦਾ ਸਾਰਾ ਪ੍ਰੋਗਰਾਮ ਪੂਰਾ ਤਿਆਰ ਬਰ ਤਿਆਰ ਹੈ। ਤੇ ਦੇਖਦੇ ਹਾਂ ਹੁਣ ਬਟਨਾ ਲਾਉਣ ਲਈ ਕੌਣ ਕੌਣ ਅੱਗੇ ਆਉਂਦਾ ਮੁੰਡੇ ਦੇ। ਮੁੰਡੇ ਨੂੰ ਚਿੱਟਾ ਵੀ ਕੱਢਣਾ ਕਹਿੰਦੇ। ਚਲੋ ਜੀ, ਫਿਰ ਅੱਗੇ ਮਿਲਦੇ ਹਾਂ ਆਪਾਂ। ਤਿਆਰੀਆਂ ਚੱਲਦੀਆਂ ਪਈਆਂ ਮੁੰਡੇ ਨੂੰ ਬਾਹਰ ਕੱਢਣ ਦੀਆਂ। ਲੈ ਵੀ ਮੁੰਡਾ ਆ ਗਿਆ ਕਹਿੰਦੇ।
ਰੱਬ ਦਾ ਵਾਸਤਾ, ਚੱਪਲਾਂ ਨਾ ਲਿਓ ਮੇਰੇ ਵਿੱਚ।
ਮੁੰਡਾ ਲੰਬਾ ਹੈ ਤੇ ਮੁੰਡੇ ਦੀਆਂ ਭੈਣਾਂ ਤੇ ਭਾਬੀਆਂ ਮੈਨੂੰ ਛੋਟੀਆਂ ਲੱਗਣ ਡੀਆਂ, ਜਿਸ ਕਰਕੇ ਚਾਦਰ ਕਹਿੰਦੇ ਪੂਰੀ ਨਹੀਂ ਆਉਂਦੀ, ਚੁੰਨੀ ਜਿਹਨੂੰ ਕਹਿ ਲਓ, ਫੁਲਕਾਰੀ ਕਹਿ ਲਓ। ਲੈ, ਇੱਧਰ ਉੱਧਰ ਕਰਤੀ, ਪੁੱਠਿਓ ਲਈ ਫਿਰਦੇ ਆ। ਲੈ ਵੀ ਲੈ, ਆ ਗਿਆ। ਆ ਜਾ ਵੀ ਆ ਜਾ ਸ਼ੇਰਾ, ਲਾਈਏ ਤੇਰੇ ਬਟਨਾ।
ਉੱਥੇ ਬੈਠ ਕੇ।
ਇੱਧਰ ਆ ਲਓ, ਉੱਪਰ ਆ ਲਓ, ਉੱਪਰ, ਉੱਪਰ।
ਯਾ ਪਹਿਲੇ ਹੀ ਬੌਂਦਲਿਆ ਫਿਰਦਾ, ਪਤਾ ਹੀ ਨਹੀਂ ਲੱਗਦਾ ਇਹਨੂੰ ਕਿੱਧਰੋਂ ਬੈਠਣਾ। ਬੀਬੀਆਂ ਦੇ ਪਖੰਡ ਨਹੀਂ ਮੁੱਕਦੇ, ਪਿੱਛੋਂ ਬੈਠੋ ਕਹਿੰਦੇ। ਮੁੰਡਾ ਬੈਠ ਗਿਆ, ਕਹਿੰਦਾ ਕੀ ਕਰਨਾ? ਤੇਰੇ ਬਟਨਾ ਲੱਗਣਾ, ਹੋਰ ਕੀ ਹੋਣਾ? ਲਓ ਜੀ, ਘਰ 'ਚ ਤਾਂ ਪੂਰੀ ਜਗਮਗ ਜਗਮਗ ਹੋਈ ਪਈ ਐ। ਲੈ ਵੀ ਮਿੱਤਰੋ, ਇੱਥੇ ਆ ਗਿਆ ਮੈਂ। ਮੈਂ ਦੇਖੀ ਇਹਨੂੰ ਕਿਵੇਂ ਮਲਦਾ। ਇਹ ਜਿਹੜੀਆਂ ਕੂਹਣੀਆਂ ਕਾਹਣੀਆਂ ਜੇ ਮਾੜੀਆਂ ਮੋਟੀਆਂ ਕਾਲੀਆਂ ਨੇ ਨਾ, ਸਭ ਚੱਕ ਦੇਣੀਆਂ ਆਪਾਂ, ਦੇਖਿਓ ਤੁਸੀਂ।
ਆਂਟੀ ਜੀ, ਪਲੀਜ਼।
ਬਾਬੇ ਇੱਥੇ ਮੈਲ ਆ, ਕੂਹਣੀ ਤੇ ਹੀ ਆ ਮੈਲ ਇੱਥੇ।
ਮੱਥੇ ਤੇ ਲਾ ਤੂੰ ਭਾਬੋ।
ਮੁੰਡਾ ਕਹਿੰਦਾ ਮੱਥੇ ਤੇ ਨਹੀਂ ਲਾਉਣਾ, ਮੇਰੇ ਫੇਸ ਦੀ ਬਿਊਟੀ ਖਰਾਬ ਨਹੀਂ ਕਰਨੀ। ਇਹਨੂੰ ਨਹੀਂ ਪਤਾ ਹਲਦੀ ਨਾਲ ਤੇਰੀ ਫੇਸ ਬਿਊਟੀ ਚਮਕਣੀ ਹੈ।
ਆ ਦੇਖ ਲੈ, ਕਾਲੀ ਕਾਲੀਆਂ ਨੇ ਕੂਹਣੀਆਂ।
ਓਏ ਮੇਰੀ ਵਾਰ ਉੱਧਰ ਆਪਣਾ ਸਾਈਡ ਲੈ। ਜ਼ਿਆਦਾ ਨਾ ਲਾਇਓ।
ਅਮਨ ਮੇਰੀ ਵਾਲੀ ਸਾਈਡ ਚ ਆਉਂਦੀ ਸੀ, ਮੈਂ ਕਿਹਾ ਤੂੰ ਆਪਣੀ ਸਾਈਡ ਤੇ ਰਹਿ, ਇੱਧਰ ਨੂੰ ਤਾਂ ਮੈਂ ਹੀ ਚਮਕਾ ਦੇਣਾ ਇਹਨੂੰ।
ਆ ਜੀਤ ਤੇ ਪਰਮਿੰਦਰ ਆ ਗਏ।
ਮੇਰੇ ਸਾਹਮਣੇ ਕਿਉਂ?
ਇੱਧਰ ਬੈਠੀ ਮੰਮੀ ਪ੍ਰਧਾਨਣੀ ਬਣੀ। ਲੈ ਵੀ ਲੈ, ਫੋਟੋ ਸ਼ੂਟ ਹੋ ਰਿਹਾ ਕਹਿੰਦੇ।
ਹੁਣ ਠੀਕ ਹੋਇਆ।
ਵੀ ਸਾਰੇ ਤਿਆਰ ਬਰ ਤਿਆਰ ਬੈਠੇ ਨੇ।
ਸਾਰੇ ਸਾਹਮਣੇ ਕੀ ਇੱਧਰ? ਆਂਟੀ ਜੀ, ਸਾਹਮਣੇ।
ਕੁਦਰਤ ਵੀ ਪੂਰਾ ਖੜਾ ਹੈ, ਕਹਿੰਦਾ ਮੇਰੀ ਫੋਟੋ ਖਿੱਚੋ, ਖਿੱਚ ਮੇਰੀ ਫੋਟੋ।
ਇੱਕ ਹੋਰ ਵੇਟ।
ਮਨ ਮੰਮੀ ਦੇ ਵਾਲਾਂ ਨੂੰ ਅੰਦਰ ਨੂੰ ਕਰਦੀ, ਕਹਿੰਦੀ ਤੇਰੇ ਮੰਮੀ ਵਾਲ ਉੱਡ ਉੱਡ ਕੇ ਮੂੰਹ ਤੇ ਆਉਂਦੇ, ਫਿਰ ਫੋਟੋ ਨਹੀਂ ਵਧੀਆ ਆਉਣੀ।